ਪਹਿਲਾਂ ਤਾਂ ਮੈਂ ਸਮਝਦਾ ਭਾਰਤ ਸਰਕਾਰ ਨੇ ਅਤੀ ਗੰਭੀਰ ਹੜ੍ਹਾਂ ਦਾ ਸਥਿਤੀ ਪੰਜਾਬ ਨੂੰ ਡਿਕਲੇਅਰ ਕੀਤਾ ਉਸ ਕੈਟਾਗਰੀ 'ਚ, ਇਹ ਇੱਕ ਚੰਗਾ ਕਦਮ ਔਰ ਅਸਲੀਅਤ ਆ, ਅਸਲੀਅਤ ਤੋਂ ਕੇਂਦਰ ਜਾਣੂ ਹੋ ਕੇ ਇਹ 'ਤੇ ਅਮਲ ਕਰਨ ਲੱਗਿਆ, ਇੱਕ ਚੰਗੀ ਗੱਲ ਆ ਔਰ ਇਹਦਾ ਲਾਹਾ ਲੈਣ ਦੀ ਗੱਲ ਆ। ਮੈਂ ਸਮਝਦਾ ਕਿ ਪੰਜਾਬ ਸਰਕਾਰ ਨੇ ਛੱਬੀ ਤੋਂ ਉਨੱਤੀ ਸਤੰਬਰ ਨੂੰ ਜਿਹੜਾ ਵਿਸ਼ੇਸ਼ ਸੈਸ਼ਨ ਸੱਦਿਆ, ਇਹ ਵੀ ਚੰਗੀ ਗੱਲ ਆ। ਪਰ ਮੈਂ ਪੰਜਾਬ ਸਰਕਾਰ ਨੂੰ ਜ਼ਰੂਰ ਕਹਿਣਾ ਚਾਹਾਂਗਾ ਕਿ ਪਹਿਲੇ ਵਿਸ਼ੇਸ਼ ਸੈਸ਼ਨਾਂ ਵਾਲਾ ਹਾਲ ਨਾ ਹੋਵੇ, ਕਿਉਂਕਿ ਹਾਲਤ ਬੜੇ ਗੰਭੀਰ ਨੇ, ਚਿੰਤਾਜਨਕ ਨੇ ਔਰ ਇਹਨੂੰ ਗੰਭੀਰਤਾ ਨਾਲ ਹੀ ਲੈਣ ਦੀ ਲੋੜ ਆ। ਜੇ ਕੇਂਦਰ ਇਹਨੂੰ ਗੰਭੀਰਤਾ ਨਾਲ ਲੈ ਰਿਹਾ ਤਾਂ ਪੰਜਾਬ ਸਰਕਾਰ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਆ ਔਰ ਵਿਸ਼ੇਸ਼ ਸੈਸ਼ਨ ਦੇ ਦੌਰਾਨ ਕੁਛ ਜਿੱਥੇ ਤੱਕ ਫੌਰੀ ਮਦਦ ਦੀ ਲੋੜ ਆ, ਮਾਲੀ ਮਦਦ ਦੀ ਲੋੜ ਆ, ਉਹ ਤਾਂ ਗੱਲਾਂ ਕਰਨੀਆਂ ਹੀ ਕਰਨੀਆਂ ਨੇ, ਉਹਦਾ ਨਿਯਮਾਂ ਅਨੁਸਾਰ ਮੈਂ ਸਮਝਦਾ ਲੈਣ ਦੀ ਲੋੜ ਹੈ ਹੀ ਹੈ। ਪਰ ਖਾਸ ਤੌਰ ਤੇ ਪੱਕੇ ਬੰਦੋਬਸਤ, ਸਥਾਈ ਬੰਦੋਬਸਤ ਹੜ੍ਹਾਂ ਦੀ ਮਾਰ ਤੋਂ ਪੰਜਾਬ ਨੂੰ ਕਰਨ ਲਈ ਉਹ ਵਿਵਸਥਾ ਬਣਾਉਣ ਲਈ ਪੰਜਾਬ ਦੇ ਵਿਸ਼- ਅਸੈਂਬਲੀ ਦੇ ਵਿਸ਼ੇਸ਼ ਸੈਸ਼ਨ ਦੇ ਵਿੱਚ ਐਸੇ ਰੈਜੂਲੇਸ਼ਨ ਆਉਣੇ ਚਾਹੀਦੇ ਨੇ ਤਾਂ ਕਿ ਹੜ੍ਹਾਂ ਦੀ ਮਾਰ ਤੋਂ ਪੰਜਾਬ ਨੂੰ ਪੱਕੇ ਤੌਰ ਤੇ ਬਚਾਇਆ ਜਾ ਸਕੇ। ਸਭ ਤੋਂ ਪਹਿਲੀ ਗੱਲ ਤਾਂ ਪੰਜਾਬ ਨੂੰ ਬੀਮਾ ਯੋਜਨਾ, ਪੰਜਾਬ ਦੀ ਖੇਤੀ ਨੂੰ ਬੀਮਾ ਯੋਜਨਾ ਵਿੱਚ ਲਿਆਉਣ ਦੀ ਲੋੜ ਆ। ਸਾਰੇ ਹਿੰਦੁਸਤਾਨ 'ਚ ਇਕੱਲਾ ਪੰਜਾਬ ਆ ਜਿਹੜਾ ਅ, ਜਿਹਦੀ ਖੇਤੀ ਸੈਕਟਰ ਬੀਮਾ ਦੇ ਵਿੱਚ ਹੀ ਹੈ ਨਹੀਂ, ਤੇ ਪੰਜਾਬ ਨੂੰ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦੇ ਤਹਿਤ ਲਿਆਉਣ ਲਈ ਪੰਜਾਬ ਦੀਆਂ ਸ਼ਰਤਾਂ ਤੇ ਕੇਂਦਰ ਨੂੰ ਮਨਾਉਣਾ ਚਾਹੀਦਾ ਔਰ ਕੇਂਦਰ ਤੇ ਜ਼ੋਰ ਪਾਉਣਾ ਚਾਹੀਦਾ ਤੇ ਕਿਸ਼ਤਾਂ ਜਿਹੜੀਆਂ ਨੇ ਕੇਂਦਰ ਸਰਕਾਰ ਭਰੇ, ਕਿਉਂਕਿ ਸਾਰੇ ਹਿੰਦੁਸਤਾਨ ਵਾਸਤੇ ਪੰਜਾਬ ਅਨਾਜ ਪੈਦਾ ਕਰਦਾ, ਆਪਦੇ ਲਈ ਤਾਂ ਸਿਰਫ ਪੰਜ ਪਰਸੈਂਟ ਵੀ ਅਨਾਜ ਪੰਜਾਬ ਪੈਦਾ ਨਹੀਂ ਕਰਦਾ, ਬਾਕੀ ਪਚਾਨਵੇਂ ਪਰਸੈਂਟ ਤਾਂ ਸਾਰੇ ਹਿੰਦੁਸਤਾਨ ਲਈ ਪੈਦਾ ਕਰਦਾ। ਤੇ ਕਿਸ਼ਤਾਂ ਫਿਰ ਕੇਂਦਰ ਸਰਕਾਰ ਭਰੇ, ਜਾਂ ਜੇ ਥੋੜ੍ਹਾ ਬਹੁਤਾ ਹੈ ਤਾਂ ਪੰਜਾਬ ਸਰਕਾਰ ਭਰੇ, ਉਹਦਾ ਕੁਛ ਹਿੱਸਾ ਕਿਸਾਨ ਤੋਂ ਨਾ ਲਿਆ ਜਾਵੇ। ਭਾ- ਇਹਨੂੰ ਬੀਮਾ ਯੋਜਨਾ ਦੇ ਵਿੱਚ ਪ- ਜ਼ਰੂਰੀ ਲਿਆਉਣਾ ਖੇਤੀ ਸੈਕਟਰ ਨੂੰ ਚਾਹੀਦਾ। ਨਹੀਂ ਪੰਜਾਬ ਸਰਕਾਰ ਆਪਦੀ ਬੀਮਾ ਯੋਜਨਾ ਬਣਾਵੇ। ਜੇ ਕੇਂਦਰ ਦੀ ਫ- ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ 'ਚ ਨਹੀਂ ਸ਼ਾਮਲ ਹੋਣਾ ਤਾਂ ਪੰਜਾਬ ਨੂੰ ਅ, ਪੰਜ- ਵਿਸ਼ੇਸ਼ ਸੈਸ਼ਨ ਦੇ ਦੌਰਾਨ ਆਪਣੀ ਬੀਮਾ ਯੋਜਨਾ ਖੇਤੀ ਸੈਕਟਰ ਦੇ ਲਈ ਲੈ ਕੇ ਆਉਣੀ ਚਾਹੀਦੀ ਆ। ਦੂਜੀ ਗੱਲ ਜਿਹੜੀ ਆ, ਹੜ੍ਹਾਂ ਦੀ ਸਥਿਤੀ ਲਈ ਖੁਦ ਪ੍ਰਧਾਨ ਮੰਤਰੀ ਜੀ ਨੇ ਮੰਨਿਆ ਕਿ ਭਾਖੜਾ ਡੈਮ ਦੇ ਵਿੱਚ ਪੱਚੀ ਪਰਸੈਂਟ ਗਾਰ ਭਰੀ ਆ, ਹੈ ਵੀ ਸੱਚ, ਤੇ ਅੰਤਰਰਾਸ਼ਟਰੀ ਕਾਨੂੰਨ ਜਿਹੜਾ ਅੜਿੱਕਾ ਬਣਿਆ ਹੋਇਆ, ਤੇ ਇਹਨੂੰ ਭਾਵੇਂ ਡਿਪਲੋਮੈਟਿਕ ਲੈਵਲ ਤੇ ਹੱਲ ਕੀਤਾ ਜਾਵੇ। ਇਹਦੀ ਮਾਰ ਇਕੱਲਾ ਪੰਜਾਬ ਕਿਉਂ ਝੱਲੇ? ਤੇ ਪੰਜਾਬ ਨੂੰ ਮਾਰ ਝੱਲਣੀ ਪੈ ਰਹੀ ਆ, ਅੰਤਰਰਾਸ਼ਟਰੀ ਕਾਨੂੰਨ ਅੜਿੱਕਾ ਬਣਿਆ ਖੜਾ, ਤੇ ਇਹਦੇ ਲਈ ਡਿਪਲੋਮੈਟਿਕ ਲੈਵਲ ਤੇ ਯਤਨ ਹੋਣੇ ਚਾਹੀਦੇ ਨੇ ਪੰਜਾਬ ਨੂੰ ਬਚਾਉਣ ਲਈ। ਭਾਖੜਾ ਡੈਮ ਨੂੰ ਡੀਸਿਲਟ ਕਰਨ ਲਈ ਅ, ਮੈਂ ਸਮਝਦਾ ਵਿਵਸਥਾ ਬਣਾਉਣੀ ਚਾਹੀਦੀ ਹੈ। ਵੈਸੇ ਤਾਂ ਪੌਂਗ ਡੈਮ 'ਚ ਵੀ, ਰਣਜੀਤ ਸਾਗਰ ਡੈਮ 'ਚ ਵੀ, ਜਿਹਨਾਂ ਡੈਮ ਦੇ ਵਿੱਚ ਗਾਰ ਆ ਉਹ ਗਾਰ ਕੱਢਣ ਦੀ ਵਿਵਸਥਾ ਬਣਾਵੇ। ਖਾਸ ਤੌਰ ਤੇ ਪੰਜਾਬ ਅਸੈਂਬਲੀ ਦੇ ਵਿੱਚ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਵਿਸ਼ੇਸ਼ ਸੈਸ਼ਨ 'ਚ ਵਿਸ਼ੇਸ਼ ਏਜੰਡੇ ਦੇ ਤੌਰ ਤੇ ਪੰਜਾਬ ਦੇ ਜਿਹੜੇ ਚੈੱਕ ਡੈਮ ਨੇ, ਉਨੱਤੀ ਚੈੱਕ ਡੈਮ ਨੇ ਮੋਹਾਲੀ ਤੋਂ ਲੈ ਕੇ ਪਠਾਨਕੋਟ ਤੱਕ, ਉਨੱਤੀ ਦੇ ਉਨੱਤੀ ਗਾਰ ਨਾਲ ਭਰੇ ਹੋਏ ਨੇ, ਉਨੱਤੀ ਦੇ ਉਨੱਤੀ ਦੇ ਵਿੱਚ ਪਾਣੀ ਨਹੀਂ ਰੁਕਦਾ ਤੇ ਉਹਨਾਂ ਵਿੱਚੋਂ ਨਿੱਕ ਪਾਈਪਾਂ ਰਾਹੀਂ ਜਿਹੜਾ ਪਾਣੀ ਸਿੰਚਾਈ ਲਈ ਵਰਤਿਆ ਜਾਂਦਾ ਉਹ ਵੀ ਰੇਤ ਨਾਲ ਭਰੇ ਹੋਏ ਨੇ। ਤੋ ਇਹਨੂੰ ਡੀਸਿਲਟ ਕਰਨ ਲਈ ਗੌਰਮੈਂਟ ਆਫ ਇੰਡੀਆ the environment ਮੰਤਰਾਲਾ ਜਿਹੜਾ ਅੜਿੱਕਾ ਬਣਿਆ, ਉਹ ਅੜਿੱਕਾ ਦੂਰ ਕਰਾਉਣ ਲਈ ਉਹ ਵੀ ਯਤਨ ਹੋਣਾ ਚਾਹੀਦਾ। ਤੀਜੀ ਗੱਲ, ਘੱਗਰ ਨੂੰ ਚੈਨਲਾਈਜ਼ ਕਰਨ ਲਈ ਮੈਂ ਵਾਜਪਾਈ ਸਾਹਿਬ ਦੇ ਸਮੇਂ ਇੱਕ ਪ੍ਰੋਜੈਕਟ ਪਾਸ ਕਰਾਇਆ ਸੀ। ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਆ ਗਈ, ਉਹਨਾਂ ਨੇ ਪੈਸਾ ਜਾਰੀ ਕੀਤਾ ਸੀ ਇੱਕ ਸੌ ਛੱਤੀ ਕਰੋੜ ਰੁਪਏ। ਫਸਟ ਫੇਜ਼ ਦੇ ਵਿੱਚ ਅਸੀਂ ਉਹ ਲਾਇਆ ਖਨੌਰੀ ਤੋਂ ਲੈ ਕੇ ਮਕੋਟ ਸਾਹਿਬ ਤੱਕ, ਤੇ ਉਹ ਪੈ ਮਤਲਬ ਜਿਹੜੇ ਉਹਦੇ ਦੋ ਫੇਜ਼ ਰਹਿੰਦੇ ਨੇ, ਦੂਜਾ ਫੇਜ਼ ਤੇ ਤੀਜਾ ਫੇਜ਼, ਉਹ ਤਾਂ ਹੋਣਗੇ ਜੇ ਹਰਿਆਣੇ ਨੇ ਅਰਜੀ ਦੇਤੀ ਸੀ ਡਬਲਿਊ ਸੀ ਦੇ ਵਿੱਚ, ਸੈਂਟਰ ਵਾਟਰ ਕਮਿਸ਼ਨ ਦੇ ਵਿੱਚ। ਉਹ ਅਰਜੀ ਜੇ ਵਾਪਸ ਲਈ ਜਾਏਗੀ ਤੇ ਜਾਂ ਪੰਜਾਬ ਸਰਕਾਰ ਸੀ ਡਬਲਿਊ ਸੀ ਦੇ ਵਿੱਚ ਸੀਰੀਅਸਲੀ ਕੇਸ ਲੜੇ। ਪੰਜਾਬ ਅਸੈਂਬਲੀ ਦੇ ਵਿੱਚ ਵਿਸ਼ੇਸ਼ ਸੈਸ਼ਨ 'ਚ ਵਿਸ਼ੇਸ਼ ਏਜੰਡਾ ਹੋਣਾ ਚਾਹੀਦਾ ਸੀ ਡਬਲਿਊ ਸੀ ਵਿੱਚ ਜਿਹੜੀ ਅਰਜੀ ਪਈ ਆ, ਜਿਹਦੇ ਕਰਕੇ ਘੱਗਰ ਨੂੰ ਚੈਨਲਾਈਜ਼ ਕਰਨ ਦਾ ਕੰਮ ਰੁਕਿਆ ਖੜਾ, ਦੂਜਾ ਫੇਜ਼ ਉਹ ਚੱਲਿਆ ਚਲਾਇਆ ਜਾ ਸਕੇ।